ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੋਮਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਛੋਟੇ ਮੁੱਲ ਦੀਆਂ ਗਾਵਾਂ ਤੁਹਾਨੂੰ ਦਿਖਾਉਣੀਆਂ। ਸਾਰੇ ਵੀਰ ਜਿਹੜੇ ਜ਼ਿਆਦਾ ਪੈਸੇ ਖਰਚਣ ਵਾਲੇ ਨਹੀਂ ਹੁੰਦੇ, ਕਈ ਵੀਰਾਂ ਨੇ ਸਿਰਫ ਚਾਹ ਪਾਣੀ ਵਾਸਤੇ ਜਿਹੜੀਆਂ ਗਾਵਾਂ ਲੈਣੀਆਂ ਹੁੰਦੀਆਂ ਤੇ ਉਹਨਾਂ ਵੀਰਾਂ ਲਈ ਆਪਾਂ ਦਿਖਾਉਣੀਆਂ। ਤੇ ਹਰ ਵੈਰਾਈਟੀ ਦਾ ਪਸ਼ੂ ਚਲੋ ਵਿਖਾਉਣਾ ਵੀ ਚਾਹੀਦਾ ਵਾ, ਜਿਸ ਤਰ੍ਹਾਂ ਦਾ ਕਿਸੇ ਨੂੰ ਪਸ਼ੂ ਚਾਹੀਦਾ ਵਾ ਉਸ ਤਰ੍ਹਾਂ ਦਾ ਇਹ ਹਰ ਕਿਸੇ ਚੀਜ਼ ਦੀ ਡਿਮਾਂਡ ਜਿਹੜੀ ਮਾਰਕੀਟ 'ਚ ਹੁੰਦੀ ਆ। ਤੇ ਆ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ ਤੇ ਚਾਰੇ ਹੌਲੇ ਭਾਅ ਤੁਹਾਨੂੰ ਦਿਖਾਵਾਂਗੇ। ਬਾਕੀ ਬੇਨਤੀ ਇਹੀ ਆ ਵੀ ਆਪਣੇ ਇੱਥੋਂ ਚਵਾਈ ਕਰਕੇ ਤਸੱਲੀ ਕਰਕੇ ਖੜੋ, ਜੋ ਵੀ ਆ ਇੱਥੋਂ ਹੀ ਵੇਖ ਚਾਖ ਕੇ ਪਸ਼ੂ ਲਿਆ ਕਰੋ ਜੀ।
ਸਤਿ ਵੀਰ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰ ਜੀ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਲਵਲੀ ਜੀ।
ਅੱਛਾ ਜੀ।
ਪਿੰਡ ਭੋਮਾ,
ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਨਾ?
ਹਾਂਜੀ
ਤੇ ਆ ਗਾਵਾਂ ਹੈਗੀਆਂ ਆਪਣੇ ਕੋਲ ਚਾਰ, ਚਾਰ ਗਾਵਾਂ ਹਨਾ।
ਹਾਂਜੀ
ਤੇ ਚਲੋ ਫਿਰ ਸ਼ੁਰੂਆਤ।
ਵੀਰ ਜੀ, ਬਹੁਤ ਵਧੀਆ ਭਾਅ 'ਚ ਗਾਈਆਂ ਜੀ।
ਛੋਟੇ ਭਾਅ ਆ ਸਾਰੇ ਹਨਾ, ਜਿੰਨਾ ਚਾਹ ਪਾਣੀ ਵਾਸਤੇ ਜਿੰਨਾ ਨੂੰ ਚਾਹੀ
ਚਾਹ ਪਾਣੀ ਵਾਸਤੇ।
ਆਹ ਖੋਲ।
ਤੋਰ ਦੋ ਫਿਰ ਇਹਨੂੰ। ਕਿੰਨਾ ਜੀ ਇਹਦੇ ਕੋਲ ਦੁੱਧ?
ਇਹ 'ਚ ਵੀਰ ਜੀ 7 ਕਿਲੋ ਦੁੱਧ ਜੀ,
ਇਹਦੇ ਕੋਲ ਵੀਰ ਜੀ,
7 ਕਿਲੋ ਹੈਗਾ ਪੱਕਾ ਦੁੱਧ?
ਜਿਹੜਾ ਪੱਕਾ ਪੱਕਾ ਦੁੱਧ ਆ, ਉਹਦਾ ਰੱਖ ਨੂੰ ਭਾਵੇਂ 9 ਹੀ ਕਹਿ ਦਈਦਾ।
ਅੱਛਾ ਅੱਛਾ। ਤੇ ਥਣ ਥੁਣ ਓਕੇ ਸਾਰੇ?
ਤੇ ਵਧੀਆ ਵੀਰ ਜੀ, ਬਹੁਤ ਵਧੀਆ ਠੰਡੀ ਗਾਈ ਹੈ, ਜਿਹੜਾ ਮਰਜ਼ੀ ਲੈ ਜੀ ਚੋਗੇ।
ਬਾਕੀ ਹੈਗੀ ਚਲੋ ਕ੍ਰੋਸ 'ਚ ਹੀ ਇਹਨਾਂ ਦੁੱਧ ਵੀ ਸੰਘਣਾ ਹੁੰਦਾ। 7 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ। ਅੱਜ ਲੈ ਆਓ। ਥਣ ਦੇਖ ਸਕਦੇ ਇਹਦੇ। ਤੇ ਇਹਦਾ ਮੁੱਲ ਫਿਰ?
ਵੀਰ ਜੀ 17,000 ਜੀ,
ਤੇ ਕਿੰਨੇ ਦੀ ਕਰਨੀ ਜੈਸ ਨੂੰ?
1000 ਘਟਾ ਲਓ।
ਤੇ 15 ਦੀ ਦੇ ਦਿਓ ਪੂਰੀ ਕੇ ਫਿਰ।
ਠੀਕ ਹੈ ਵੀਰ ਜੀ, ਦੇ ਦਿਓ।
15,000 ਦੀ ਜਿਹੜੀ ਹੈ। ਤੇ ਇਹ ਜਿਹੜੀ ਇਹ ਤੋਂ ਅੱਗੇ ਜੇ,
ਹਾਂਜੀ ਵੀਰ ਜੀ, ਇਹ ਵੀ ਬਹੁਤ ਵਧੀਆ ਜੀ।
ਇਹਦੇ ਕੋਲ ਕਿੰਨਾ ਦੁੱਧ ਆ?
ਇਹਦੇ ਥੱਲੇ 5 ਕਿਲੋ ਵੀਰ ਜੀ।
ਇਹਦੇ ਥੱਲੇ 5 ਕਿਲੋ ਜੀ।
5 ਕਿਲੋ ਦੁੱਧ ਆ।
ਹਾਂਜੀ, ਬਾਕੀ ਸੀਲ ਸਲੱਗ ਬਹੁਤ ਜੀ, ਬਹੁਤ ਵਧੀਆ ਠੰਡੀ।
ਤੋਰ ਦੋ ਫਿਰ ਇਹਨੂੰ। ਇਹਦੇ ਥਣ ਦੇਖ ਸਕਦੇ ਜੀ। ਇਹਦੇ ਕੋਲ ਜਿਹੜਾ ਵਾ 5 ਕਿਲੋ ਦੁੱਧ ਕਹਿੰਦੇ ਕਿ ਹੈਗਾ। ਬਾਕੀ ਸਾਂਭਣ ਵਾਲੀਆਂ ਵਾ, ਸਾਂਭੀਆਂ ਸੁੰਭੀਆਂ ਘੱਟ ਆ। ਜੇ ਕੋਈ ਸਾਂਭਣ ਵਾਲਾ ਕੋਈ ਲੈ ਜਾਊਗਾ ਤੇ ਹੋ ਸਕਦਾ ਦੁੱਧੋਂ ਵੱਧ ਵੀ ਜਾਣ। ਅੱਜ ਲੈ ਆਓ। ਬਾਕੀ ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਉਸ ਤਰ੍ਹਾਂ ਹੀ ਖੜੋ, ਆਪਣੀ ਚਵਾਈ ਕਰਕੇ ਹੀ ਖੜੋ, ਭਾਵੇਂ ਕਿਸੇ ਨੇ ਜ਼ਿਆਦਾ ਪੈਸੇ ਖਰਚਣੇ ਤੇ ਭਾਵੇਂ ਘੱਟ ਖਰਚਣੇ। ਤੇ ਇਹਦਾ ਮੁੱਲ ਫਿਰ?
ਵੀਰ ਜੀ ਇਹਦਾ ਮੁੱਲ 10,000 ਜੀ।
10,000 ਆ।
ਹਾਂਜੀ, 1000 ਰੁਪਇਆ ਛੱਡ ਦਾਂਗੇ।
ਕਰਨੀ ਛੋਟ ਛੱਡ ਵਿੱਚੋਂ? ਅੱਛਾ, 9,000 ਦੀ ਦੇ ਦੋਗੇ।
ਹਾਂਜੀ, ਬਾਕੀ ਵੀਰ ਜੀ ਬਹੁਤ ਵਧੀਆ ਬੋਲੀ ਆ, ਥੋੜੀ ਦੁੱਧੋਂ ਘਟੀ ਆ।
ਅੱਛਾ ਠੀਕ।
ਹਾਂਜੀ, ਦੁੱਧ 6-7 ਕਿਲੋ ਹੁਣ 5 ਕਿਲੋ ਪੱਕਾ ਜੀ।
ਆ ਵੀ ਗਾਂ ਬੋਲੀ ਜਾਪਦੀ ਆ, ਇਹ ਵੀ ਅਜੇ ਬੋਲੀ ਆ, ਦੇਖ ਸਕਦੇ ਜੀ।
ਇਹ ਵੀ ਬੋਲੀ ਵੀਰ ਜੀ।
ਇਹਦੇ ਕੋਲ ਕਿੰਨਾ ਜੀ ਦੁੱਧ?
ਇਹਦੇ ਥੱਲੇ ਵੀਰ ਜੀ 5 ਕਿਲੋ ਜੀ।
ਅੱਛਾ, ਇਹਦੇ ਕੋਲ 5 ਕਿਲੋ ਜੀ।
ਵੀਰ ਜੀ 6-7 ਕਿਲੋ ਦੁੱਧ ਹੀ ਘਟਾ
ਹਾਂਜੀ
ਅੱਛਾ, ਕਿੰਨਾ ਸੀ ਦੁੱਧ ਇਹਦੇ ਕੋਲ?
ਗਈ ਜੋ ਬੋਲਣ ਕਾਰਨ। ਦੁੱਧ ਵੀਰ ਜੀ 6-7 ਕਿਲੋ ਹੀ ਘਟਾ ਗਈ ਜੋ। ਹਾਂਜੀ, ਹੁਣ 5 ਕਿਲੋ ਰਹਿ ਗਿਆ।
ਅੱਛਾ, ਹੁਣ 5 ਕਿਲੋ ਹੀ ਰਹਿ ਗਿਆ। ਕਈ ਵਾਰੀ ਜਦੋਂ ਗਾਵਾਂ ਬੋਲਦੀਆਂ ਤਾਂ ਦੁੱਧ ਦਾ ਕਿੰਨਾ ਫਰਕ ਪਾ ਦਿੰਦੀਆਂ ਐ।
ਬੋਲੀ ਆ ਤਾਈਓ ਦਈ ਫੋਸ ਵੀ ਪਤਲਾ ਜਿਹਾ ਕਰਨ। ਆਜੋ ਲੈ ਆਓ। ਥਣ ਇਹਦੇ ਦੇਖ ਸਕਦੇ ਆ ਆਪਾਂ। ਤੇ ਇਹਦਾ ਵੀਰ ਜੀ ਮੁੱਲ ਫਿਰ?
ਇਹਦਾ ਵੀਰ ਜੀ ਮੁੱਲ 11,000 ਜੀ।
ਅੱਛਾ, ਇਹਦਾ ਮੁੱਲ 11,000 ਆ।
ਹਾਂਜੀ।
ਬਾਕੀ ਕੋਈ ਛੋਟ ਛਾਟ ਕਰ ਦੋਗੇ ਮੌਕੇ ਤੇ?
ਹਾਂ, 1000 ਰੁਪਈਆ ਛੱਡ ਦਾਂਗੇ।
ਅੱਛਾ, ਇਹ 10,000 ਦੀ ਦੇ ਦੋਗੇ।
10,000 ਦੀ।
ਠੀਕ ਹੈ ਜੀ। ਤੇ ਆਹ ਜਿਹੜੀ ਗਾਂ ਇੱਕ ਐਂਡ ਤੇ ਰਹਿ ਗਈ ਆ।
ਇਹਦੇ ਥੱਲੇ ਵੀਰ ਜੀ ਦੁੱਧ ਇਹਦੇ ਥੱਲੇ ਵੀ 5-6 ਕਿਲੋ ਹੈਗਾ ਸੀ।
ਅੱਛਾ,
ਇਹ ਬੋਲਣ ਕਾਰਨ ਘਟ ਗਈ ਵੀਰ ਜੀ ਇਹ ਵੀ।
ਇਹ ਵੀ ਹੁਣ ਬੋਲੀ ਆ ਹਨਾ।
ਹਾਂਜੀ, ਇਹ ਜੋੜਾ ਹੀ ਬੋਲਿਆ ਵੀਰ ਜੀ।
ਇਹ ਜੋੜਾ ਹੀ ਜਿਹੜਾ ਜੋੜਾ ਹੀ ਬੋਲਿਆ ਵਾ। ਜੋੜਾ ਹੀ ਦੋਵੇਂ ਗਾਵਾਂ ਹੀਟ 'ਚ ਆ ਜਿਹੜੀਆਂ ਪੂਰੀਆਂ। ਕਿਸੇ ਨੇ ਟੀਕਾ ਆਪਣੇ ਹਿਸਾਬ ਨਾਲ ਭਰਾਉਣਾ ਹੋਵੇ ਭਰਾ ਸਕਦਾ ਜੀ। ਇਹ ਵੀ ਗਾਂ ਪੂਰੀ ਹੀਟ 'ਚ ਆ ਜੀ। ਇਹਦੇ ਕੋਲ ਵੀ ਦੁੱਧ ਕਹਿੰਦੇ ਕਿ ਪਹਿਲਾਂ 6-7 ਕਿਲੋ ਹੈਗਾ ਸੀ ਤੇ ਹੁਣ 5 ਕਿਲੋ ਹੀ ਆ। ਆ ਜਾਓ ਇੱਧਰੋਂ ਦੀ ਲੈ ਆਓ ਜੀ। ਇਹ ਆ ਵੀ ਚਲੋ ਕਿਸੇ ਵੀਰ ਦਾ ਘਰ ਦਾ ਚਾਹ ਪਾਣੀ ਦਾ ਸਾਰੀ ਜਾਣਗੀਆਂ। ਕਈ ਵੀਰਾਂ ਦੇ ਪਸ਼ੂ ਦੁੱਧੋਂ ਭੱਜੇ ਹੁੰਦੇ ਆ ਜਾਂ ਕਈਆਂ ਨੂੰ ਬਸ ਮੁੱਲ ਲੈਣ ਨਾਲ ਹੁੰਦਾ, ਕਈਆਂ ਨੂੰ ਵੀ ਚਲੋ ਇੱਕ ਹੌਲੀ ਜਿਹੀ ਪਾ ਲਈਏ, ਘਰੇ ਰੱਖ ਲਈਏ। ਜਿਹਨੇ ਦੁੱਧ ਮੁੱਲ ਲਿਆਉਣਾ ਵਾ ਉਹਦੇ ਲਈ ਚੰਗੀਆਂ ਵਾ, ਕਿਉਂਕਿ ਨਾ ਇਹਨਾਂ ਦੀ ਬਹੁਤੀ ਕੋਈ ਸਾਂਭ ਦੀ ਜ਼ਰੂਰਤ ਆ ਤੇ ਗਰਮੀ 'ਚ ਭਾਵੇਂ ਗਰਮੀ 'ਚ ਵੀ ਕੋਈ ਏਡੀ ਗੱਲ ਨਹੀਂ ਆ। ਤੇ ਇਹਦੇ ਕੋਲ ਦੁੱਧ ਹੋਣਾ?
ਵੀਰ ਜੀ ਇਹਦੇ ਥੱਲੇ ਦੁੱਧ 5 ਕਿਲੋ ਜੀ। ਇਹ ਵੀ ਬੋਲਣ ਕਰਕੇ ਘਟੀ ਜੀ, ਪਹਿਲਾਂ 6-7 ਕਿਲੋ ਸੀ।
ਅੱਛਾ, ਤੇ ਇਹਦਾ ਫਿਰ ਮੁੱਲ?
ਵੀਰ ਜੀ ਇਹ ਵੀ 11,000 ਦੀ ਦੇ ਦਾਂਗੇ।
ਅੱਛਾ, ਇਹ ਵੀ 11 ਦੀ ਦੇ ਦੇਣੀ ਆ। ਠੀਕ ਆ। ਤੇ ਕਰ ਦੋਗੇ ਮੌਕੇ ਤੇ ਛੋਟ ਛਾਟ ਹੋਰ?
ਹਾਂ, 1000 ਰੁਪਈਆ ਵੀਰ ਜੀ ਕਰ ਦਾਂਗੇ।
ਅੱਛਾ, 10,000 ਦੀ ਦੇ ਦੋਗੇ।
10,000 ਦੀ ਦੇ ਦਾਂਗੇ।
ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ?
ਹਾਂ, ਬਸ ਠੀਕ ਠਾਕ ਜੀ, ਵਧੀਆ ਜੀ। ਪਿੰਡ ਭੰਮਾ, ਜ਼ਿਲ੍ਹਾ ਅੰਮ੍ਰਿਤਸਰ ਜੀ, ਤਹਿਸੀਲ ਮਜੀਠਾ ਜੀ।
ਜੋ ਵੀ ਆਏ। ਠੀਕ ਹੈ ਜੀ। ਤੇ ਬਾਕੀ ਆਣ ਕੇ ਵੇਖ ਚਾਖ ਕੇ ਖੜੋ
ਵੇਖ
ਹਾਂਜੀ ਵੀਰ ਜੀ, ਤਸੱਲੀ
ਹਨਾ।
ਚਾ ਕੇ, ਹਾਂਜੀ ਵੀਰ ਜੀ, ਤਸੱਲੀ ਕਰਕੇ ਭਾਵੇਂ ਦੋ ਦੋ ਡੰਗ ਚੋਗੇ ਖੜਨ।
ਕਰਕੇ ਦੋ ਦੋ ਡੰਗ ਚੋ ਕੇ ਖੜਨ ਬਿਲਕੁਲ।
ਠੀਕ ਆ,
ਹਾਂਜੀ
ਕੋਈ ਧੋਖੇ ਵਾਲਾ ਕੰਮ ਨਹੀਂ ਕਰਨਾ।
ਠੀਕ ਆ, ਤਸੱਲੀ ਕਰਕੇ ਹਨਾ, ਜੋ ਵੀ ਇੱਥੋਂ ਵੇਖ ਚਾਖ ਕੇ ਖੜੋ ਜੀ।
ਹਾਂਜੀ ਹਾਂਜੀ ਵੀਰ ਜੀ।